ਥੱਕ ਗਈ ਯਾਰ ਸ਼ਹਿਰ ਤਾਂ ਅੱਜ। ਬਲਕਰਨ ਕੋਲੇ ਚੱਲ। ਉਹ ਕਿਵੇਂ ਬਲਕਰਨ?
ਉਹ ਕੀ ਹਾਲ ਆ?
ਠੀਕ ਆ, ਠੀਕ ਆ, ਤੂੰ ਸੁਣਾ ਹੋਰ? ਠੀਕ ਠਾਕ?
ਅੱਜ ਕਿੱਧਰੋਂ ਆਇਆ ਓਏ?
ਸ਼ਹਿਰ ਗਿਆ ਸੀ ਯਾਰ, ਰਿਸ਼ਤਾ ਵੇਖਣ ਗਏ ਸੀਗੇ।
ਅੱਛਾ।
ਉਹ ਸੈੱਟ ਨਹੀਂ ਆਇਆ ਯਾਰ। ਤੂੰ ਵੀ ਰਿਸ਼ਤੇ ਕਰਾਉਣਾ ਯਾਰ, ਰਿਸ਼ਤੇ ਕਰਾ ਦੇ, ਮੁੰਡੇ ਦੀ ਉਮਰ ਲੰਘਦੀ ਜਾਂਦੀ ਆ।
ਯਾਰ ਵੇਖ ਲੈ ਯਾਰ, ਆਪਾਂ ਘਰ ਤਾਂ ਬਹੁਤ ਵਸਾਏ ਯਾਰ, ਜੋੜੀਆਂ ਜੱਗ ਥੋੜੀਆਂ, ਕਹਿੰਦੇ ਨਰੜ ਬਥੇਰੇ।
ਅੱਛਾ।
ਉਹ ਯਾਰ ਅੱਜ ਕੱਲ ਨਾ ਥੋੜਾ ਜਿਹਾ ਸਿਰੇ ਚੜਾਉਣ ਵਾਲਾ ਕੰਮ ਔਖੇ ਹੋਇਆ ਪਿਆ ਯਾਰ ਰਿਸ਼ਤੇ ਦਾ।
ਹਾਂ ਯਾਰ, ਇਹ ਤਾਂ ਗੱਲ ਹੈਗੀ ਆ।
ਲੱਭ ਲਾਂਗੇ, ਕੋਈ ਨਹੀਂ ਫਿਰ।
ਲੱਭ ਲਈ ਕੁੜੀ ਤੇ, ਪਰ ਕੁੜੀ ਚੂੰ ਚਾਂ ਨਾ ਕਰਦੀ ਹੋਵੇ।
ਯਾਰ ਫੇਰ ਬੱਲੀ ਵਿਚੋਲਾ ਯਾਰ ਤੁਸੀਂ ਹੋਰ ਲੱਭ ਲਓ ਯਾਰ।
ਕਿਉਂ, ਹੋਰ ਕੋ ਲੱਭ ਲੋ?
ਤੈਂ ਕਿੰਨੇ ਸਾਲ ਹੋ ਗਏ ਵਿਆਹੇ ਨੂੰ, ਚੂਚਾ ਬੰਦ ਕਰਤੀ?
ਨਹੀਂ ਯਾਰ, ਮੈਂ ਤਾਂ ਨਹੀਂ ਕੀਤੀ ਚੂੰ ਚਾਂ ਬੰਦ।
ਆਉਂਦੀ ਹੈ ਗੱਲ ਨੂੰ?
ਗ- ਗੱਲ ਪੱਟਣ ਨੂੰ ਆਉਂਦੀ ਆ ਹੋਰ।
ਆ, ਬਸ ਆਹੀ ਹਾਲ ਮੇਰਾ।
ਅੱਛਾ।
ਉਹ ਜੇ ਜਰ ਆਪਾਂ ਜੇ ਘਰੇ ਨੀ ਚੂਚਾ ਬੰਦ ਕਰ ਸਕੇ ਤੇ ਆਪਾਂ ਕੁੜੀ ਕਿੱਥੋਂ ਚੂਚਾ ਬੰਦ ਵਾਲੀ ਲਿਆ ਦਾਂਗੇ ਯਾਰ? ਮਾੜਾ ਮੋਟਾ ਤਾਂ ਨਾ ਖੜਕਾ ਦੜਕਾ ਕਰੂਗੀ ਕੋਈ, ਮਰਜ਼ੀ ਜਿੰਨੀ ਮਰਜ਼ੀ ਸਿਆਣੀ ਲਿਆਓ ਯਾਰ, ਠੀਕ ਆ ਨਾ?
ਅੱਛਾ।
ਹਾਂ, ਜੇ ਚੂਚਾ ਵਾਲਾ ਮਸਲਾ ਤਾਂ ਫਿਰ ਯਾਰ ਵਿਚੋਲਾ ਹੋਰ ਲੱਭ ਲਓ।
ਤਾਂ ਹੀ ਮੈਂ ਕਹਿੰਦਾ ਸੀ, ਮੈਂ ਕਿਹਾ ਮੁੰਡੇ ਵਾਸਤੇ ਲੱਭ ਲੈਂਦੇ ਕੋਈ ਰਿਸ਼ਤਾ।
ਲੱਭ ਦਿਆਂਗੇ, ਪਰ ਚੂਚਾਂ ਦੇ ਆ ਕੇ ਯਾਰ ਫਿਰ ਤੈਨੂੰ ਵਿਚੋਲਾ ਹੋਰ ਲੱਭਣਾ ਪਊ। ਇਹ ਜਿਹੜੀ ਚੂਚਾਂ ਨਾ, ਇਹ ਯਾਰਾ ਇਹ ਬੜੇ ਦੁੱਖ ਦਿੰਦੀ ਆ। ਇਹਨੇ ਤਾਂ ਮੇਰੀਆਂ ਨਾ ਅ- ਅੱਜ ਨੂੰ ਇਹ ਸਾਰੀਆਂ ਉਂਗਲਾਂ 'ਚ ਛਾਪਾਂ ਪਈਆਂ ਹੋਣੀਆਂ ਸੀ, ਇਹ ਸਾਰੀਆਂ ਪੈ ਕੇ ਵੀ ਲਵਾ ਲੀਆਂ ਲੋਕਾਂ ਨੇ ਆ ਚੂੰ ਚਾਂ ਕਰਕੇ।
ਮਾਹੀ ਮੇਰਾ ਚੰਦ ਵਰਗਾ ਨੀ, ਧੰਨਵਾਦ ਵਿਚੋਲੇ ਦਾ। ਮਾਹੀ ਮੇਰਾ ਚੰਦ ਵਰਗਾ ਨੀ, ਧੰਨਵਾਦ ਵਿਚੋਲੇ ਦਾ।